ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੌਰਾਨ ਇਸ ਥਾਂ ਤੇ ਪਹੁੰਚੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਣਿਆ ਹੋਇਆ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਗੁਰੂ ਨਾਨਕ ਦਰਬਾਰ। ਸੋ ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਪ੍ਰਸਿੱਧ ਸ਼ਹਿਰ Jhalarpatan, ਜਿਸ ਨੂੰ ਘੰਟੀਆਂ ਦੇ ਸ਼ਹਿਰ ਦੇ ਨਾਲ ਜਾਣਿਆ ਜਾਂਦਾ ਹੈ। ਇਹ ਸ਼ਹਿਰ ਪ੍ਰਸਿੱਧ ਹੈ ਆਪਣੇ 10ਵੀਂ ਸਦੀ ਦੇ ਸੂਰਜ ਮੰਦਿਰ ਲਈ, ਪੁਰਾਣੀਆਂ ਮੂਰਤੀਆਂ ਲਈ। ਇੱਥੇ ਬਣੇ ਆ ਪੁਰਾਣੇ ਦਰਵਾਜ਼ੇ, ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਮੰਦਿਰ ਇਸ ਸ਼ਹਿਰ ਦੇ ਵਿੱਚ ਬਣੇ ਹੋਏ। ਇੱਥੇ ਮੇਲਾ ਵੀ ਲੱਗਦਾ ਬਹੁਤ ਵੱਡਾ ਤੇ ਇੱਥੇ ਬਣੇ ਆ ਕਿਲੇ ਮਹਿਲ, ਜਿਸ ਨੂੰ ਅਸੀਂ ਇੱਕ ਵੱਡੀ ਵੀਡੀਓ ਵਿੱਚ ਕਵਰ ਕੀਤਾ, ਜਿਸ ਨੂੰ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਸ਼੍ਰੀ ਗੁਰੂ ਨਾਨਕ ਦੇਵ ਜੀ ਆਪਣੀ ਉਦਾਸੀ ਦੌਰਾਨ ਇਸ ਥਾਂ ਤੇ ਪਹੁੰਚੇ ਸੀ ਤੇ ਉਹਨਾਂ ਦੀ ਯਾਦ ਦੇ ਵਿੱਚ ਇੱਥੇ ਬਣਿਆ ਹੋਇਆ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਗੁਰੂ ਨਾਨਕ ਦਰਬਾਰ। ਸੋ ਅੱਜ ਅਸੀਂ ਪਹੁੰਚੇ ਹਾਂ ਰਾਜਸਥਾਨ ਦੇ ਪ੍ਰਸਿੱਧ ਸ਼ਹਿਰ Jhalarpatan, ਜਿਸ ਨੂੰ ਘੰਟੀਆਂ ਦੇ ਸ਼ਹਿਰ ਦੇ ਨਾਲ ਜਾਣਿਆ ਜਾਂਦਾ ਹੈ। ਇਹ ਸ਼ਹਿਰ ਪ੍ਰਸਿੱਧ ਹੈ ਆਪਣੇ 10ਵੀਂ ਸਦੀ ਦੇ ਸੂਰਜ ਮੰਦਿਰ ਲਈ, ਪੁਰਾਣੀਆਂ ਮੂਰਤੀਆਂ ਲਈ। ਇੱਥੇ ਬਣੇ ਆ ਪੁਰਾਣੇ ਦਰਵਾਜ਼ੇ, ਬਹੁਤ ਸਾਰੀਆਂ ਪੁਰਾਣੀਆਂ ਬਿਲਡਿੰਗਾਂ, ਪੁਰਾਣੇ ਮੰਦਿਰ ਇਸ ਸ਼ਹਿਰ ਦੇ ਵਿੱਚ ਬਣੇ ਹੋਏ। ਇੱਥੇ ਮੇਲਾ ਵੀ ਲੱਗਦਾ ਬਹੁਤ ਵੱਡਾ ਤੇ ਇੱਥੇ ਬਣੇ ਆ ਕਿਲੇ ਮਹਿਲ, ਜਿਸ ਨੂੰ ਅਸੀਂ ਇੱਕ ਵੱਡੀ ਵੀਡੀਓ ਵਿੱਚ ਕਵਰ ਕੀਤਾ, ਜਿਸ ਨੂੰ ਚੈਨਲ ਤੇ ਜਾ ਕੇ ਦੇਖ ਸਕਦੇ।